ਮਾਤਾ ਗੁਜਰਤੌਰ ਜੀਆਂ ਦੇ ਪਾਵਨ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਜੀ ਵਿਖੇ ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀਓ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੀ ਧਰਤੀ ਪਾਣੀ ਦੀਆਂ ਮਾਰਾਂ ਝੱਲਦੀ ਹੋਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਅੰਦਰ ਰਹਿੰਦੇ ਵਸਨੀਕ ਪਸ਼ੂ ਪੰਛੀ ਸੇਵਾ ਕਰ ਰਹੇ ਸੇਵਾਦਾਰਾਂ ਦੀ ਚੜ੍ਹਦੀ ਕਲਾ ਤੰਦਰੁਸਤੀ ਸੁਖ ਸ਼ਾਂਤੀ ਲਈ ਸਤਿਗੁਰੂ ਜੀਓ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਜੀ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਮਿਲ ਕਰਕੇ ਇਲਾਕੇ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਆਪ ਜੀ ਦੇ ਪਾਵਨ ਚਰਨਾਂ ਨੂੰ ਪਰਸਦੀਆਂ ਹੋਇਆਂ ਸ੍ਰੀ ਸੁਖਮਣੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਾਪ ਕੀਤੇ ਗਏ ਹਨ ਗੁਰਬਾਣੀ ਕੀਰਤਨ ਅਨੰਦ ਸਹਿਬ ਦੀਆਂ 6 ਪੌੜੀਆਂ ਦੇ ਜਾਪ ਹੋਏ ਹਨ ਆਪ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਵਿਚਰਦਿਆਂ ਗੁਰਬਾਣੀ ਦੇ ਜਾਪ ਕਰਦਿਆਂ ਕੀਰਤਨ ਕਰਦਿਆਂ ਕੋਈਆਂ ਬੇਅੰਤ ਬੇਅੰਤ ਭਲਾ ਗੱਤੀਆਂ ਵਸ ਲੈਣੀਆਂ ਜੀਓ ਅਗਰ ਵਾਸਤੇ ਕਿਰਪਾ ਕਰਨੀ ਸੋਧ ਤੇ ਸਪਸ਼ਟ ਗੁਰਬਾਣੀ ਪੜਨ ਸੁਣਨ ਵਿਚਾਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜਿਉ ਜਗਤ ਜਲੰਦਾ ਰੱਖ ਲੈ ਆਮਨੀ ਕਿਰਪਾ ਧਾਰ ਜਿਤ ਦੁਵਾਰ ਉੱਭਰੇ ਦਿੱਤੇ ਲਹੋ ਉਹ ਬਹਾਰ ਸਤਗੁਰੂ ਜਿਉ ਕਿਰਪਾਲਤਾ ਕਰਨੀ ਆਪ ਆੜੇ ਪ੍ਰਭਾਵਿਤ ਇਲਾਕਿਆਂ ਦੇ ਅੰਦਰ ਰਹਿੰਦੇ ਵਸਨੀਕਾ ਅੰਦਰ ਸੁਖ ਸ਼ਾਂਤੀ ਵਰਤੌਣੀ ਚੜਦੀ ਕਲਹਾ ਦੇ ਅਰੋਗਤਾ ਦੀਆਂ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਮਾਲ ਡੰਗਰ ਅੰਦਰ ਸੁਖ ਵਰਤੌਣੀ ਜੋ ਜੋ ਮਾਈ ਭਾਈ ਸੇਵਾ ਕਰ ਰਿਹਾ ਹੈ ਸਿੱਖ ਪੰਥ ਦੀ ਨਮਈਤਾ ਜਥੇਬੰਦੀ ਦੇ ਸਮੁੱਚੇ ਸੇਵਾਦਾਰਾਂ ਨੂੰ ਚੜਦੀ ਕਲਹਾ ਤਾਂ ਦੋਸਤੀ ਦੀਆਂ ਦਾਤਾਂ ਸੇਵਾ ਕਰਨ ਦਾ ਬਲ ਬੋਤਨ ਬਖਸ਼ਿਸ਼ ਕਰਨਾ ਐਸ ਸਮੇਂ ਵੀ ਸਤਗੁਰੂ ਜੀਓ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਜੀ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਆਪਣੀ ਇੱਕ ਦਿਨ ਦੀ ਤਨਖਾਹ ਹੜ ਪ੍ਰਭਾਵਿਤ ਇਲਾਕਿਆਂ ਦੇ ਲਈ ਆਪ ਜੀ ਦੇ ਹਜ਼ੂਰ ਭੇਟਾ ਕੀਤੀ ਜਾ ਰਹੀ ਹੈ ਪਾਤਸ਼ਾਹ ਇਲਾਕੇ ਦੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਕਿਰਪਾ ਕਰਨੀ ਜੋ ਜੋ ਮਾਈ ਭਾਈ ਵੱਲੋਂ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕੀਤੀ ਜਾ ਰਹੀ ਹੈ ਸਭਨਾ ਦੀ ਸੇਵਾ ਘੜ ਥਾਏ ਪਾਉਣੀ ਕਿਰਪਾ ਕਰੋ ਆਪ ਮਹਿਰਾ ਮਤ ਕਰੋ ਸੁਖ ਵਰਤਾਓ ਸਮੁੱਚੇ ਪੰਜਾਬ ਦੇ ਅੰਦਰ ਸੁਖ ਸ਼ਾਂਤੀ ਚੜਦੀ ਕਲਾ ਸਤਿਗੁਰੂ ਜੀ ਉਹ ਇਨਾ ਕਰੋਪਤਾ ਨਾਲ ਵਿਚਾਰ ਕਰਕੇ ਆਪਣੀਆਂ ਬਖਸ਼ਿਸ਼ਾਂ ਨਾਲ ਦਵਾਜਣਾ ਕਰੋ ਆਪ ਜੀ ਦੇ ਹਜ਼ੂਰ ਸੁੰਦਰ ਰਮਾਲਾ ਸਾਹਿਬ ਅਰਪਿਤ ਕੀਤੇ ਗਏ ਹਨ ਆਪ ਜੀ ਨੂੰ ਸੋਭਨੀਕ ਹਨ ਅੰਗੀਕਾਰ ਕਰੋ ਆਪ ਜੀ ਦੇ ਹਜ਼ੂਰ ਪੰਚਾਮ੍ਰਿਤ ਕ੍ਰਾਪ੍ਰਸ਼ਾਦ ਦੀ ਦੇ ਕੇ ਸਜ ਕੇ ਹਾਜ਼ਰ ਹੈ ਦਰ ਪ੍ਰਵਾਣ ਹੋਵੇ ਕਰੋ ਕਿਰਪਾਤਾ ਆਪ ਜੀ ਆਪਣੇ ਪਾਵਨ ਇਲਾਹੀ ਹੁਕਮ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਪਾ ਫਿਰ ਕਰੋ ਜੀ ਅੱਖਰ ਬਾਧਾ ਘਾਟਾ ਭੁੱਲ ਚੁਕ ਮੁਆਫ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦਾਂ ਦੇ ਸਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਅਨੁਸਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਦੇਸ਼ਾ ਮੁਤਾਬਕ ਜਿਹੜੇ ਪਾਠ ਨੇ ਸਖੁਣੀ ਸਾਹਿਬ ਦੇ ਜਿਹੜੇ ਪੰਜਾਬ ਦੇ ਵਿੱਚ ਹੜਾਏ ਨੇ ਉਹਦੀ ਸ਼ਾਂਤੀ ਵਾਸਤੇ ਸੁਰੱਖਿਆ ਵਾਸਤੇ ਦੁਨੀਆ ਦੀ ਭਲਾ ਵਾਸਤੇ ਇਹ ਜਿਹੜੇ ਪਾਠ ਨੇ ਕੀਤੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਮੈਂ ਸਮਝਦਾ ਵੀ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਵੀ ਆਫਤ ਆਈ ਹੈ ਚਾਹੇ ਉਹ ਕੋਰੋਨਾ ਦੀ ਹੈ ਚਾਹੇ ਉਹ ਹੜਾਂ ਦੀ ਹੈ ਉਥੇ ਲੰਗਰ ਲੈ ਕੇ ਚਾਹੇ ਕਿਸਾਨ ਸੰਘਰਸ਼ ਹੈ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਗਤ ਨਾਲ ਖੜ ਕੇ ਔਰ ਵੱਡ ਚੜ ਕੇ ਯੋਗਦਾਨ ਪਾਇਆ ਔਰ ਉਪਰਾਲਾ ਕੀਤਾ ਵੀ ਸੰਗਤ ਦੀ ਚੜ੍ਹਦੀ ਕਲਾ ਦਵਾਈਆਂ ਬਸਤਰ ਟੈਂਟ ਲੰਗਰ ਜਿਸ ਕਿਸਮ ਦੀ ਵੀ ਸੇਵਾ ਸੰਭਵ ਹੋ ਸਕੀ ਉਹ ਕੀਤੀ ਹੈ ਅੱਜ ਵੀ ਉਸੇ ਉਦੇਸ਼ ਨਾਲ ਗੁਰਦੁਆਰਾ ਸਾਹਿਬ ਵਿਖੇ ਪਾਠ ਦੇ ਭੋਗ ਪਾਏ ਗਏ। ਔਰ ਸਮੂੱਚੇ ਮੁਲਾਜ਼ਮਾਂ ਵੱਲੋਂ ਇੱਕ ਦਿਨ ਦੀ ਤਰਖਾ ਹੈ ਜਿਹੜੀ ਉਹਦਾ ਐਲਾਨ ਕੀਤਾ ਗਿਆ ਵੀ ਅਸੀਂ ਡੋਨੇਟ ਕਰਾਂਗੇ ਔਰ ਜਿੱਥੇ ਵੀ ਕੋਈ ਭਲੇ ਦਾ ਕੰਮ ਹੋਇਆ ਉੱਥੇ ਪਹਚਾਵਾਂਗੇ। ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਮੈਨੇਜਮੈਂਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਧਾਮੀ ਜੀ ਦੇ ਦਿਸ਼ਾ ਨਿਰਦੇਸ਼ ਹੁੰਦਾ। ਅੱਜ ਗੁਰਦੁਆਰਾ ਸਾਹਿਬ ਵਿਖੇ ਸੋਨੀ ਸਾਹਿਬ ਦੇ ਪਾਠ ਕਰਵਾਏ ਗਏ ਜਿਸ ਦਾ ਮੁੱਖ ਉਦੇਸ਼ ਸੀ ਕਿ ਜਿਹੜੇ ਹੜਪੀੜਤਾ ਲੱਗੇ ਉਹਨਾਂ ਦੀ ਸੁਖ ਸ਼ਾਂਤੀ ਲਈ ਔਰ ਹੜਾਂ ਦੇ ਤੇ ਮੇਰ ਕਰਨ ਲਈ ਬਾਬਾ ਜੀ ਦਾ ਜਿਹੜਾ ਸ਼ੁਕਰਾਨਾ ਕੀਤਾ ਕਿ ਅੱਜ ਦੁਨੀਆ ਨੂੰ ਬਹੁਤ ਹੀ ਭੀੜ ਦੇ ਵਿੱਚ ਐ ਉਹਨਾਂ ਤੋਂ ਅਸ਼ੀਰਵਾਦ ਦਿਓ ਉਹਦੇ ਲਈ ਸੁਖ ਸ਼ਾਂਤੀ ਲਈ ਜਿਹੜੀ ਅਰਦਾਸ ਕੀਤੀ ਹੈ ਉਹ ਸਮੁੱਚੀ ਸੰਗਤਾਂ ਨੂੰ ਅੱਜ ਇਹ ਅਰਦਾਸ ਕੀਤੀ ਹੈ ਔਰ ਮੈਂ ਸਮੂਚੀਆਂ ਸੰਗਤਾਂ ਦਾ ਤਲਵਾਦੀ ਹਾਂ ਜਿਨ੍ਹਾਂ ਨੇ ਅੱਜ ਆਪਣੇ ਇੱਕ ਦਿਨ ਦੀ ਤਨਖਾਹ ਦੇ ਕੇ ਉਸ ਹੜਪੀੜਤਾ ਲਈ ਆਪਣਾ ਯੋਗਦਾਨ ਪਾਇਆ ਔਰ ਮੈਂ ਵੀ ਆਪਣੇ ਵੱਲੋਂ 5100 ਰੁਪਇਆ ਉਹ ਹੜਪੀੜਤਾ ਲਈ ਆਪਣੀ ਦਸਾਂ ਕਮਾਈ ਦੀ ਕਿਰਤ ਵਿੱਚੋਂ ਦਾਨ ਪਉਰਤਿਆਂ ਦੇ ਪਾਵਨ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਜੀ ਵਿਖੇ ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਉਪਾਤ ਜੀ ਦੇ ਹਦੂਰ ਅਰਦਾਸ ਇਸਲੇ ਕਈ ਦੇਣਾ ਤੋਂ ਪੰਜਾਬ ਦੀ ਧਰਤੀ ਪਾਣੀ ਦੀਆਂ ਮਾਰਾਂ ਝੱਲ ਦੀ ਹੋਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਅੰਦਰ ਰਹਿੰਦੇ ਵਸਨੀਕ ਪਸ਼ੂ ਪੰਛੀ ਸੇਵਾ ਕਰ ਰਹੇ ਸੇਵਾਦਾਰਾਂ ਦੀ ਚੜਦੀ ਕਲਾ ਤੰਦਰੁਸਤੀ ਸੁਖ ਸ਼ਾਂਤੀ ਲਈ ਸਤਿਗੁਰੂ ਜੀਓ